ਰੰਜੀ ਲਾਲ।
ਜਿਹੜੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ?
ਇਹ ਘਰੋਂ ਰਾਣੀਪੁਰ ਨੂੰ ਦਵਾਈ ਲੈਣ ਗਏ ਆ।
ਅੱਛਾ ਜੀ।
ਇਹ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਗਏ ਆ। ਜਿੱਦਾਂ ਸੁਣਨ ਦੇ ਮੁਤਾਬਕ ਉਹਦਾ ਕਹਿੰਦੇ ਤਕਰੀਬਨ 12 ਕੁ ਵਜੇ ਗਏ ਆ ਲਗਭਗ, ਤੇ ਉੱਥੇ ਚੱਲੇ ਜਾਂਦੇ ਪਏ ਆ, ਰਸਤੇ 'ਚ ਬਈ ਪੈਂਦੀ ਆ ਦੁੱਗਾਂ ਦੇ ਤੇ ਰਾਣੀ ਜਗਪਾਲਪੁਰ ਦੇ ਕੋਲ।
ਅੱਛਾ ਜੀ।
ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ। ਉੱਥੇ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ ਇੱਥੇ ਆ ਕੇ ਡੁੱਬ ਗਏ।
ਇਹ ਪਹਿਲਾਂ ਹੜ੍ਹ ਆਏ, ਉਹ ਪਾਣੀ?
ਹੜ੍ਹ ਆਏ, ਉਹ ਹੜ੍ਹ ਚੱਲਦੇ ਪਏ ਸੀ।
ਅੱਛਾ, ਚੱਲਦੇ ਪਏ, ਉਹਦੇ ਕਰਕੇ।
ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ ਜੀ, ਕੀ ਨਾਮ ਸੀ ਇਹਨਾਂ ਦੋਨਾਂ ਦਾ ਜੀ?
ਇਹ ਲੜਕੇ ਦਾ ਹੈਗਾ ਸੰਦੀਪ ਕੁਮਾਰ ਦੀਪਾ।
ਅੱਛਾ ਜੀ।
ਉਹਦਾ ਸੰਦੀਪ ਕੁਮਾਰ ਆ, ਉਹ ਦੀਪਕ ਪਿਆਰ ਨਾਲ ਕਹਿੰਦੇ ਹੁੰਦੇ।
ਬੇਟੀ ਦਾ ਜੀ?
ਬੇਟੀ ਦਾ ਨਾਂ ਹੈਗਾ ਪ੍ਰੀਤੀ।
ਅੱਛਾ ਜੀ, ਤੁਸੀਂ ਸਰ ਤੁਹਾਡੇ ਬੱਚੇ ਦੋਨੇ ਇਹ?
ਹਾਂਜੀ, ਦੋਨੇ ਬੱਚੇ ਆ। ਇਹ ਲੜਕਾ ਵੱਡਾ ਆ।
ਅੱਛਾ ਜੀ।
ਇਹ ਤਕਰੀਬਨ ਇਹਦਾ ਜਨਮ ਹੈਗਾ ਤਕਰੀਬਨ 38 ਸਾਲ ਦੀ ਉਮਰ ਹੈ ਇਹਦੀ, 37 38 ਸਾਲ ਦੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿਹੜੀ ਤੁਹਾਡੇ ਨਾਲ ਬੜੀ ਦੁੱਖ ਵਾਲੀ ਘਟਨਾ ਵਾਪਰੀ ਆ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਬਹੁਤ ਜ਼ਿਆਦਾ ਹੀ ਹੈ ਸਾਰਾ, ਮੇਰਾ ਤਾਂ ਘਰ ਹੀ ਬਰਬਾਦ ਹੋ ਗਿਆ ਜੀ।
ਬਿਲਕੁਲ ਹੀ ਹੋ ਗਿਆ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਕੀ ਬਰਬਾਦ ਹੋ ਗਿਆ।
ਸਰਕਾਰਾਂ ਲਈ ਕੁਝ ਕਹਿਣਾ ਚਾਹੁੰਦੇ ਆ ਵੀ ਕੀ ਸਰਕਾਰ ਨੇ ਤੁਹਾਡੀ ਕੋਈ ਆਇਆ ਮੌਕੇ ਤੇ ਕੋਈ ਤੁਹਾਡੇ ਨਾਲ ਗੱਲ ਕਰਨ ਲਈ?
ਮਾਨ ਸਾਹਿਬ ਦੇ ਮਾਨ ਸਾਹਿਬ ਇਹ ਮਾਨ ਕਰ ਸਕਦੇ ਆ, ਮੈਨੂੰ ਤਾਂ ਇੱਦਾਂ ਗੱਲ ਆਉਂਦੀ ਕੋਈ ਨਹੀਂ।
ਠੀਕ ਹੈ। ਜਿਹੜੇ ਇੱਕ ਮੌਤ ਹੋਈ ਇਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ?
ਅੱਜ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਔਰ ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਪਰ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਆ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਤਾਂ ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ।
ਔਰ ਬੜੀ, ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸੇ ਬੇਂਚ 'ਤੇ ਅਸੀਂ ਸੀਗੇ, ਤੋਂ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜ੍ਹਾ ਪੁਲ ਨੂੰ ਉੱਚਾ ਕੀਤਾ ਜਾਵੇ, ਇੱਥੇ ਪਾਣੀ ਦੀ ਬਹੁਤ ਹੁੰਦੀ ਹੈ। ਉਸ ਤੋਂ ਪਹਿਲਾਂ ਹੀ ਜਿਹੜਾ ਮੈਂ SDO ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਇਹਨੂੰ ਜੋ ਵੀ ਗੌਰਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਉਹਨੂੰ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ। ਤਾਂ ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਹਨਾਂ ਨੂੰ।
ਸਰ, ਨਾਮ ਵਗੈਰਾ ਪਤਾ ਕੁਛ ਇਹਨਾਂ ਦਾ ਜੀ, ਕਿੱਥੇ ਦੇ?
ਸਾਰੇ ਰਹਿਣ ਵਾਲੇ ਕਿਹੜੀ ਜਗ੍ਹਾ ਦੇ ਕੋਈ ਸਾਹਮਣੇ ਆ?
ਇਹ ਪਿੰਡ ਉੱਚਾ ਪਿੰਡ ਹੈ, ਮੇਰੇ ਖਿਆਲ
ਅੱਛਾ ਜੀ।
ਆਦਮਪੁਰ, ਆਦਮਪੁਰ।
ਆਦਮਪੁਰ ਚ ਪੈਂਦਾ ਹੈਗਾ।
ਇਹ ਕਾਹਤੇ ਸੀ ਇਹ ਜੀ?
ਇਹ ਸਾਈਕਲ ਤੇ ਸੀਗੇ, ਸਾਈਕਲ ਤੇ ਸੀ,
ਸਾਈਕਲ।
ਅੱਛਾ ਜੀ।
ਸਾਈਕਲ।
ਸਰ, ਨਾਮ ਵਗੈਰਾ ਹੈ ਕੁਛ ਇਹਨਾਂ ਦੇ ਪਤਾ?
ਨਾਮ ਨਹੀਂ ਪਤਾ।
ਕੋਈ ਨਾਮ ਸੀ ਇਹਨਾਂ ਬਜ਼ੁਰਗ ਦਾ, ਕੀ ਨਾਮ ਸੀ ਇਹਦਾ? ਬੱਚੇ ਨਾਂ ਕੀ ਸੀਗੇ?
ਬਾਕੀ ਤੁਸੀਂ ਦੱਸ ਦਿਓ।
ਹਾਂਜੀ, ਇੱਕ ਦੀਪਾ ਜੀ, ਹਾਂਜੀ, ਦੂਜਾ? ਹਾਂਜੀ, ਪਿੰਕੀ, ਦੀਪਾ ਤੇ ਪਿੰਕੀ, ਸਕੇ ਭੈਣ ਭਰਾ ਜੀ।
ਇਹ ਦੋਨੇ ਭੈਣ ਭਰਾ ਸੀ ਜੀ? ਕਿੱਧਰ ਜਾ ਰਹੇ ਸੀ, ਸਾਹਮਣੇ ਆਇਆ ਕੁਛ ਵੀ ਕਿੱਧਰ?
ਦਵਾਈ ਲੈਣ।
ਹਾਂਜੀ ਸਰ, ਇੱਕ ਜਾਣਕਾਰੀ ਦਿਓ, ਜਿਹੜੀ ਇੱਕ ਭੈਣ ਭਰਾ ਦੀ ਇੱਕ ਹੈਪਨ ਹੋਈ ਆ, ਕੀ ਨਾਮ ਤੇ ਕੀ ਮਾਮਲਾ ਹੁਣ ਤੱਕ ਆਇਆ ਸਾਹਮਣੇ?
ਕਰੋ ਜੀ। ਹਾਂਜੀ, ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਜਾਣੀ ਕਿ ਹੜ੍ਹ ਦੇ ਵਿੱਚ ਡੁੱਬ ਗਏ ਆ ਅਤੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ 'ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋ, ਕੀ ਨਾਮ ਹੈ?
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਦੀਪਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਜਿਸ ਦੀ ਉਮਰ 37 ਸਾਲ।
ਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ, ਡਾਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ।
ਇਹ ਸੀਗੇ ਕਾਹਦੇ ਤੇ ਕੁਛ?
ਸਾਈਕਲ 'ਤੇ ਸੀ।
ਸਾਈਕਲ ਤੇ ਸੀਗੇ ਜੀ।
ਇਹ ਕਿੱਧਰ ਨੂੰ ਜਾ ਰਹੇ ਸੀ, ਕੁਛ ਸਾਹਮਣੇ ਆਇਆ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਹੇ।
ਅੱਛਾ ਜੀ,
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਣੀ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ ਹੈ।